ਜਿਹੜੀ ਗੱਲ ਭਾਈ ਸਾਹਿਬ ਕਹਿ ਰਹੇ ਹੈਗੇ ਨੇ ਵੀ ਮੈਨੂੰ ਤਾਂ ਪਤਾ ਹੀ ਨਹੀਂ ਹੈਗਾ ਸੀਗਾ, ਮੈਨੂੰ ਨਹੀਂ ਹੁਣ ਸਮਝ ਆਉਂਦੀ, ਮੈਨੂੰ ਨਹੀਂ ਸਮਝ ਆਉਂਦੀ ਜੇਕਰ ਆਪਣੀ ਕਮਿਊਨਿਟੀ 'ਚ ਰਹਿ ਕੇ ਆਪਣੇ ਲੋਕਾਂ ਨੂੰ ਇਹ ਐਡਾ ਵੱਡਾ ਇੰਨਾ ਇੱਕ ਤਰ੍ਹਾਂ ਝੂਠ ਹੀ ਹੈਗਾ ਵੀ ਇਹ ਬੋਲਣਾ ਹੈਗਾ ਵੀ ਹਾਂ ਮੈਨੂੰ ਤਾਂ ਪਤਾ ਹੀ ਨਹੀਂ ਹੈਗਾ ਸੀਗਾ।
ਔਰ ਇਹ ਇੰਨੇ ਹੈਰਾਨ ਪਰੇਸ਼ਾਨ ਹੋ ਕੇ ਅਸੀਂ ਕਰਨ ਲੱਗੇ ਹਾਂ ਵੀ ਕਿੱਥੇ ਕਿੱਥੇ ਸਾਰਾ ਕੁਝ ਅਖਬਾਰਾਂ ਦੇ ਵਿੱਚ ਮੂਹਰੇ ਪਿਆ ਸਾਡੇ।
ਇਹਦਾ ਮਤਲਬ ਜਾਂ ਤਾਂ ਫਿਰ ਇਹਨਾਂ ਲੋਕਾਂ ਨੂੰ ਜਾਂ ਤਾਂ ਫਿਰ ਇਹਨਾਂ ਨੂੰ ਕਦੇ ਗੋਲੀਆਂ ਦੀ ਆਵਾਜ਼ਾਂ ਨਹੀਂ ਸੁਣੀਆਂ ਹੈਗੀਆਂ, ਜਾਂ ਫਿਰ ਇਹਨਾਂ ਨੂੰ ਲਈਆਂ ਹੋਈਆਂ ਪੱਗਾਂ ਨਹੀਂ ਨਜ਼ਰ ਆਉਂਦੀਆਂ, ਜਾਂ ਫਿਰ ਇਹਨਾਂ ਨੂੰ ਜਿਹੜੀਆਂ ਕੁਰਸੀਆਂ ਇੱਕ ਦੂਜੇ ਦੇ ਸੁੱਟਦੇ ਹੈਗੇ ਨੇ ਉਹ ਨਹੀਂ ਹੋਈਆਂ, ਜਾਂ ਫਿਰ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਜਿਹੜੀਆਂ ਪੱਗਾਂ ਲਾਹੀਆਂ ਹੈਗੇ ਨੇ, ਕੱਪੜੇ ਪਾੜੇ ਹੈਗੇ ਨੇ, ਗਾਲੋਂ ਗਾਲੀ ਹੋਏ ਹੈਗੇ ਨੇ, ਜਾਂ ਫਿਰ ਇਹਨਾਂ ਨੂੰ ਕਦੇ ਪੁਲਿਸ ਜਿਹੜੀ ਉੱਥੇ ਗੁਰਦੁਆਰਿਆਂ ਦੇ ਵਿੱਚ ਆਈ ਹੈਗੀ ਹੈ ਜੁੱਤੀਆਂ ਸਣੇ, ਕਦੇ ਉਹ ਨਹੀਂ ਹੈਗਾ। ਜੇ ਇੰਨਾ ਕੁਝ ਨਹੀਂ ਪਤਾ ਚੱਲਿਆ ਹੈਗਾ ਵੀ ਆਰ ਨੋ ਕਿ ਇਹ ਜਿਹੜੇ ਇਹ ਲੋਕਾਂ ਨੂੰ ਜਿਹੜੇ ਕੁੰਭਕਰਨੀ ਨੀਂਦ ਸੁੱਤੇ ਹੋਏ ਹੈਗੇ ਨੇ ਉਹਨਾਂ ਨੂੰ ਕੌਣ ਜਗਾ ਸਕਦਾ ਹੈਗਾ?
ਹਾਂ, ਨਹੀਂ ਨਹੀਂ, ਕੁਛ ਨਹੀਂ ਜੀ, ਇੱਦਾਂ ਵੀ ਨਹੀਂ, ਐਵੇਂ ਉੱਦਾਂ ਹੀ ਸਾਡੇ ਬੰਦਿਆਂ ਨੂੰ ਨਾ ਇੱਦਾਂ ਆਦਤ ਹੁੰਦੀ ਆ ਥੋੜ੍ਹਾ ਜਿਹਾ ਗੰਭੀਰ ਹੋ ਕੇ ਵੀ ਮੈਂ ਤਾਂ ਜੀ ਜਿਹੜੀ ਗੱਲ ਉਹਨਾਂ ਨੂੰ ਹੁੰਦੀ ਹੈ ਪਤਾ ਲੱਗਦੀ ਆ, ਉਹਨੂੰ ਇੱਦਾਂ ਐਡੀ ਵੱਡੀ ਬਣਾ ਕੇ, ਠੀਕ ਹੈ ਗੱਲ ਤਾਂ ਵੱਡੀ ਆ, ਪਰ ਭਾਈ ਗੱਲ ਵੱਡੀ ਹੁਣ ਇੱਕਦਮ ਨਹੀਂ ਹੋਈ ਉਹ।
ਨਹੀਂ ਹੋਈ ਜੀ, ਨਹੀਂ ਹੋਈ, ਨਹੀਂ ਹੋਈ।
ਹਾਂ ਜੇ
ਅਸੀਂ ਇਗਨੋਰ ਕਰਦੇ ਹੈਗੇ ਆ। ਆਪਾਂ ਕਹਿੰਦੇ ਹੈਗੇ ਵੀ ਅਸੀਂ ਨੇ ਕੀ ਲੈਣਾ ਜੀ, ਮਿੱਟੀ ਪਾਓ, ਛੱਡੋ ਪਰ, ਮੱਥਾ ਟੇਕਤਾ, ਮੇਰਾ ਕੰਮ ਹੋ ਗਿਆ, ਮੈਂ ਲੰਗਰ ਛਕ ਲਿਆ, ਚਲੋ ਚਲੋ ਆਪਾਂ ਚਲੋ ਜਵਾਕੋ ਘਰੋਂ ਚੱਲਦੇ ਹੈਗੇ ਆ।
ਹਾਂ, ਬਸ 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 ਬਸ।
ਠੀਕ ਹੈ, ਏਦਾਂ ਤੁਸੀਂ ਚੱਲ ਪੈਂਦੇ ਹੈਗੇ ਆ। ਤੁਸੀਂ ਆਪਣਾ ਜਿਹੜੀ ਕਿ ਫਰਜ਼ ਪੂਰਾ ਕਰਤਾ ਵੀ ਬਾਬਾ ਜੀ ਤੇ ਅਹਿਸਾਨ ਕਰ ਦਿੱਤਾ ਹੈਗਾ ਵੀ ਅਸੀਂ ਤੇਰੇ ਕੋਲੇ ਆਏ ਸੀਗੇ, ਲੰਗਰ ਛਕ ਲਿਆ ਹੈਗਾ, $1 ਤੈਨੂੰ ਚੜਾਤਾ, ਇੱਕ ਭਾਈਆਂ ਨੂੰ ਉਹ ਕਰ ਦਿੱਤਾ ਹੈਗਾ, ਚਲੋ ਜੀ ਆਪਣਾ ਵਧੀਆ ਤੁਹਾਨੂੰ ਬਣਿਆ ਬਣਾਇਆ ਰੈਡੀਮੇਡ ਬਫੇ ਮਿਲਿਆ ਹੈਗਾ ਤੇ ਚਾਰ ਪੰਜ ਤੁਸੀਂ ਉੱਥੇ ਪੰਜਾਬ ਦੀ ਪੋਲੀਟਿਕਸ ਦੀਆਂ ਗੱਲਾਂ ਤੁਸੀਂ ਛੱਡਿਆ ਤੇ ਪੰਜ ਚਾਰ ਤੁਸੀਂ ਸੁਣਿਆ ਹੈਗੇ, ਬਸ ਆਹ ਤਾਂ ਤੁਹਾਡਾ ਰੂਟੀਨ ਹੈਗਾ।
ਬਿਲਕੁਲ ਬਿਲਕੁਲ।
ਹੁਣ ਤੁਸੀਂ ਆਹ ਸਟਾਕਟਨ ਗੁਰਦੁਆਰਾ ਸਾਹਿਬ ਦੀ ਹੈਗੇ ਵੀ ਕਿ ਜਿੰਨਾ ਗੰਦ ਇਹਨਾਂ ਲੋਕਾਂ ਨੇ ਪਾਇਆ ਹੈਗਾ ਵੀ ਸਭ ਤੋਂ ਇਤਿਹਾਸਕ ਗੁਰਦੁਆਰਾ ਹੈਗਾ, ਉੱਥੇ ਖਾਲਿਸਤਾਨ ਦੇ ਝੰਡੇ ਤੁਸੀਂ ਬਾਬਾ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਰੱਖੇ ਹੋਏ ਹੈਗੇ ਨੇ, ਉੱਥੇ ਤੁਸੀਂ ਕਿੱਦਾਂ ਜਸਟੀਫਾਈ ਕਰੋਗੇ ਹੈਗੇ ਨਾ ਵੀ ਜਿਹੜੇ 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 ਬਜ਼ੁਰਗਾਂ ਨੇ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਅਮਰੀਕਾ 'ਚ ਬਣਾਇਆ ਹੈਗਾ ਸੀ, ਉਹਨਾਂ ਨੂੰ ਕਦੇ ਪੁੱਛ ਕੇ ਦੇਖੋ ਕਬਰਾਂ ਦੇ ਵਿੱਚੋਂ ਕੀ ਕੀ ਸੋਚ ਰਹੇ ਹੋਣਗੇ ਹੈਗੇ ਵੀ ਆਹ ਅਸੀਂ ਐਸ ਕੌਮ ਦੇ ਲਈ, ਇਹਨਾਂ ਲੋਕਾਂ ਦੇ ਲਈ, ਆਹ ਜਿਹੜੇ ਕ੍ਰਿਮੀਨਲ ਬੰਦੇ ਹੈਗੇ ਨੇ ਉਹ ਸਾਡੀ ਜਿਹੜੀ ਇਤਿਹਾਸਕ ਜਗ੍ਹਾ ਹੈਗੀ ਆ ਉਹਨਾਂ ਦੇ ਕਬਜ਼ਿਆਂ ਦੇ ਵਿੱਚ ਹੋਊਗੀ।
ਉਹ
ਅੱਜ ਹੁਣ ਤਾਂ
ਬਿਲਕੁਲ ਜੀ, ਨਾਲੇ ਖਾਸ ਕਰਕੇ ਜਦੋਂ ਨਾ 84 ਵਾਲਾ 78 ਤੋਂ ਬਾਅਦ ਜਦੋਂ ਇਹ ਚੱਲਿਆ, ਉਦੋਂ ਭਿੰਡਰਾਂ ਵਾਲੇ ਟਾਈਮ ਤੋਂ ਇਹ ਬਣ ਗਿਆ ਵੀ ਕਿਉਂਕਿ ਅੰਦੋਲਨ ਆ, ਅੰਦੋਲਨ ਦੇ ਲਈ ਪੈਸਾ ਚਾਹੀਦਾ। ਉਹ ਪੈਸਾ ਚਾਹੇ ਬੈਂਕਾਂ ਨੂੰ ਲੁੱਟ ਕੇ, ਚਾਹੇ ਅਮੀਰ ਬੰਦਿਆਂ ਨੂੰ ਲੁੱਟ ਕੇ, ਚਾਹੇ ਫਿਰੌਤੀਆਂ ਲੈ ਕੇ, ਚਾਹੇ ਨਸ਼ਾ ਵੇਚ ਕੇ, ਹਥਿਆਰ ਸਮਗਲ ਕਰਕੇ, ਬੰਦੇ ਬਾਹਰ ਸਮਗਲ ਕਰੋ ਉੱਥੋਂ ਪੈਸਾ, ਜਾਣੀ ਜਿੱਦਾਂ ਮਰਜ਼ੀ ਪੈਸਾ ਆਵੇ, ਸੌਦਾ ਕਰਕੇ ਪੈਸਾ ਚਾਹੀਦਾ ਸਾਨੂੰ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਆਹ ਗੁਰਦੁਆਰਾ ਸਾਹਿਬ ਸਾਡੇ ਤਾਂ ਆਲੇ ਦੁਆਲੇ ਦੇਖੋ, ਮੈਂ ਇੱਥੇ ਸੈਨ ਹੋਜੇ ਫਰੀਮੌਂਟ ਦੇ ਵਿਚਕਾਰ ਰਹਿੰਦਾ ਹੈਗਾ, ਸਾਨੂੰ ਦੋਨੋਂ ਗੁਰਦੁਆਰਾ ਸਾਹਿਬ ਉਨੀ ਡਿਸਟੈਂਸ ਤੇ ਪੈਂਦੇ ਹੈਗੇ ਨੇ। ਫਰੀਮੌਂਟ ਗੁਰਦੁਆਰਾ ਸਾਹਿਬ ਵੀ ਤੁਸੀਂ ਦੇਖ ਲਓ, ਇਹ ਸੁਣਨ ਦੇ ਵਿੱਚ ਆਇਆ ਹੈਗਾ ਸਾਡੇ ਆਉਣ ਤੋਂ ਪਹਿਲਾਂ, 84 ਤੋਂ ਪਹਿਲਾਂ ਮਿਸਟਰ ਪ੍ਰੋਫੈਸਰ ਸੱਭਰਵਾਲ ਹੁੰਦੇ ਹੈਗੇ ਸੀ, ਜਿਹੜੇ ਇੱਥੇ ਕਮੇਟੀਆਂ 'ਚ ਹੁੰਦੇ ਹੈਗੇ ਸੀ, ਗੁਰਸਿੱਖ ਬੰਦੇ ਸੀ, ਬੜਾ ਪੀਸਫੁਲੀ ਸਾਰਾ ਕੁਝ ਮੈਨੇਜ ਕਰਦੇ ਹੈਗੇ ਸੀ।
ਹੂੰ
ਜਦੋਂ 84 ਤੋਂ ਬਾਅਦ ਆ ਹੋਇਆ ਹੈਗਾ, ਇਹਨਾਂ ਨੇ ਬਸ ਚੱਕ ਲਈ ਡਾਂਗ ਤੇ ਉੱਥੋਂ ਚਾ ਕੇ ਕਿਰਪਾਨਾਂ ਜੀ, ਹਾਂ ਇਹਨਾਂ ਨੂੰ ਕੱਢੋ ਇੱਥੇ, ਭਾਪਿਆਂ ਦਾ ਇਹਨਾਂ ਦਾ ਕੀ ਕੰਮ ਹੈਗਾ, ਇਹ ਤਾਂ ਦੇਖੋ ਹੁਣ ਪੰਥ ਦੀ ਗੱਲ ਹੋਣੀ ਚਾਹੀਦੀ ਹੈਗੀ ਹੈ, ਚਲੋ ਜੀ ਕਬਜ਼ਾ ਕਰਿਆ, ਉਹ ਵਿਚਾਰੇ ਲੱਭੇ ਨਹੀਂ ਥੇ ਹੈਗੇ ਉੱਥੇ। ਉੱਥੇ ਸਾਰੇ ਹੁਣ ਕਬਜ਼ੇ ਤੇ ਕਬਜ਼ਾ ਚੱਲ ਰਿਹਾ ਹੈਗਾ, ਕਦੇ ਉਹਦਾ ਕਬਜ਼ਾ, ਕਦੇ ਉਹਦਾ ਕਬਜ਼ਾ, ਤੂੰ ਉੱਤਰ, ਤੂੰ ਨਹੀਂ ਉਤਰਦਾ ਤੇਰੀ ਪੱਗ ਉਤਰ ਜੂਗੀ, ਪੱਗ ਨਹੀਂ ਉਤਰੂਗੀ ਅਸੀਂ ਗੋਲੀ ਚਲਾ ਦਾਂਗੇ ਹੈਗੇ। ਉਹ ਸਾਰਾ ਕੁਝ ਹੋਇਆ ਹੈਗਾ, ਉਹਨੂੰ ਕਿਉਂ ਡਿਨਾਈ ਕਰਦੇ ਹੈਗੇ ਆ? ਉਹ ਹੋਇਆ ਹੈਗਾ, ਉਹ ਔਨ ਰਿਕਾਰਡ ਪਿਆ ਸਰ ਉੱਥੇ। ਇਹ ਨਹੀਂ ਹੈਗਾ ਵੀ ਤੁਸੀਂ ਪੁਲਿਸ ਨੂੰ ਪੁੱਛੋ, ਪਤਾ ਕਰਕੇ ਇਹੋ ਕਰ ਲਓ ਹੈਗਾ ਵੀ ਕਿੰਨੇ ਵਾਰੀ ਪੁਲਿਸ ਉੱਥੇ ਆਈ ਹੈ, ਕਿਉਂ ਆਈ ਹੈ, ਕਿਹਨੇ ਸੱਦੀ ਹੈਗੀ, ਕਿਹੜੀਆਂ ਵੋਟਾਂ ਦੇ ਵਿੱਚ ਕੀ ਪੈਂਦਾ ਹੈਗਾ। ਮੇਰੇ ਖਿਆਲ ਉਹਨੀਆਂ ਵੋਟਾਂ ਉੱਥੇ MLA ਤੇ MP ਦੇ ਵਿੱਚ ਇੰਨਾ ਉਹ ਨਹੀਂ ਘਸਮਾਨ ਪੈਂਦਾ ਹੈਗਾ ਜਿੰਨੀ ਕੁ ਗੁਰਦੁਆਰੇ ਦੀ ਇਲੈਕਸ਼ਨ ਵੇਲੇ ਪੈਂਦਾ ਹੈਗਾ। ਫਿਰ ਤੁਸੀਂ ਕਹਿੰਦੇ ਹੋ ਹਾਂਜੀ ਸਹਿਮਤੀ ਨਾਲ ਕਿਉਂ ਨਹੀਂ ਬਣਦਾ ਹੈਗਾ, ਪਰ ਚੱਕਰ ਤਾਂ ਹੈਗਾ ਨਾ ਵੀ ਗੁੰਡਾਗਰਦੀ ਹੈਗੀ ਹੈ। ਜੇ ਤੁਹਾਨੂੰ ਲੱਗਦਾ ਹੈਗਾ ਜੇ ਤੁਸੀਂ ਕੋਈ ਚੱਜ ਦਾ ਕੰਮ, ਜਿਹੜੇ ਬੰਦੇ ਨੇ ਸੇਵਾ ਕਰਨੀ ਹੈਗੀ ਹੈ, ਉਹ ਤਾਂ ਹੋਰ ਬੜੇ ਤਰੀਕੇ ਹੁੰਦੇ ਹੈਗੇ ਨੇ, ਸੇਵਾ ਵਾਲੀ ਜਗ੍ਹਾ ਤੇ ਲੜਾਈ ਹੋਣੀ ਨਹੀਂ ਚਾਹੀਦੀ ਹੈਗੀ। ਇਹ ਤਾਂ ਬਹਾਨਾ ਇਹ ਲੋਕਾਂ ਨੇ ਗੁੰਡੇ ਜਿਹੜੇ ਹੈਗੇ ਸੀ, ਉਹ ਹੋਰ ਕੋਈ ਕੰਮ ਨਹੀਂ ਹੈਗਾ ਸੀ, ਕ੍ਰਿਮੀਨਲ ਐਲੀਮੈਂਟ ਹੈਗੇ ਸੀਗੇ, ਆ ਕੇ ਗੁਰਦੁਆਰੇ 'ਚ ਕਬਜ਼ਾ ਕਰਿਆ।
ਬਿਲਕੁਲ।
ਕਬਜ਼ਾ ਕਰਨ ਤੋਂ ਬਾਅਦ ਹੁਣ ਉਹਨੂੰ ਕਬਜ਼ੇ ਨੂੰ ਕੈਰੀ ਔਨ ਕਰਨ ਵਾਸਤੇ ਹੈਗੇ ਉਹਨਾਂ ਨੇ ਗੈਂਗਸਟਰਾਂ ਦੇ ਹਿੱਸੇ ਅੱਜ ਉਹਨਾਂ ਦਾ ਫਾਇਦਾ ਲਿਆ ਹੈਗਾ, ਕਦੇ ਗੈਂਗਸਟਰ ਵਾੜ ਲਏ ਹੈਗੇ, ਕਦੇ ਕ੍ਰਿਮੀਨਲ ਵਾੜ ਲਏ ਹੈਗੇ, ਕਿਸੇ ਨੂੰ ਧਮਕੀ ਦਵਾਉਣੀ ਹੈਗੀ ਆ, ਸਾਰਾ ਕੁਝ ਤੁਹਾਡੇ ਹੁਣ ਤਾਂ ਉਹ ਬਿਲਕੁਲ ਔਨ ਰਿਕਾਰਡ ਆ ਗਿਆ ਹੈਗਾ ਨਾ। ਉਹ 8 ਫੜੇ ਹੈਗੇ ਸੀ, ਪਰਸੋਂ ਉਹਨਾਂ ਨੇ 6 ਹੋਰ ਚੁੱਕ ਲਏ ਹੈਗੇ, ਜਿਨ੍ਹਾਂ ਨੂੰ ਹਾਲੇ ਕਿਸੇ ਨੂੰ, ਮੈਂ ਤੁਹਾਨੂੰ ਪਹਿਲੀ ਵਾਰੀ ਦੱਸ ਰਿਹਾ ਹਾਂ, 8 ਉਹ ਪਹਿਲਾਂ ਫੜੇ ਹੈਗੇ, 6 ਹੋਰ ਚੱਕ ਲਏ ਹੈਗੇ।
ਨਹੀਂ। ਹੂੰ
ਹੁਣ ਮੈਂ ਜਿਹੜੇ ਪੰਥ ਦੇ ਮਹਾਨ ਜਿਹੜੇ ਯੋਧੇ ਹੈਗੇ ਨੇ, ਇਹ ਗੁਰਦੁਆਰੇ ਵਾਲੀਆਂ ਜਿਹੜੇ ਆਪਣੇ ਆਪ ਨੂੰ ਅੱਡੀਆਂ ਚੱਕ ਚੱਕ ਕੇ ਕਹਿੰਦੇ ਹੈਗੇ ਸੀ ਅਸੀਂ ਪੰਥ ਦੇ ਠੇਕੇਦਾਰ ਹੈਗਾ, ਮੈਂ ਉਹਨਾਂ ਨੂੰ ਇੱਕ ਲਾਹਨਤ ਵੀ ਦਿੰਦਾ, ਇੱਕ ਉਹਨਾਂ ਨੂੰ ਸ਼ਰਮ ਜੇ ਥੋੜੀ ਮੋਟੀ ਤੁਹਾਨੂੰ ਹੈਗੀ ਹੈ, ਇਹਨਾਂ ਬੰਦਿਆਂ ਦੀ ਉੱਥੇ ਜਾ ਕੇ ਜਿੱਥੇ ਜੇਲ੍ਹ ਹੈਗੀ ਹੈ ਪਹਿਲਾਂ ਤਾਂ ਉੱਥੇ ਇੱਕ ਮੋਰਚਾ ਲਾਓ, ਲੰਗਰ ਲਗਾਓ ਉੱਥੇ, ਦੂਜਾ ਤੁਸੀਂ ਲਗਾਓ ਉੱਥੇ ਕੈਸ਼ ਟ੍ਰੇਲ ਦੇ ਵਾਸ਼ਿੰਗਟਨ DC ਵੀ ਸਾਡੇ ਬੰਦੇ ਕਿਉਂ ਯੋਧੇ ਕਿਉਂ ਫੜੇ ਹੋਏ ਨੇ।
ਆ ਹੂੰ
ਸਵਾਦ ਤਾਂ ਫੇਰ ਆਊਗਾ ਨਾ,
ਨਹੀਂ ਨਹੀਂ, ਹੁਣ ਤਾਂ ਉਹਨਾਂ
ਸਵਾਦ ਤਾਂ ਫੇਰ ਆਊਗਾ ਨਾ, ਉਹਨਾਂ ਨੂੰ ਜਾ ਕੇ ਖੜਨ ਉੱਥੇ।
ਨੂੰ ਤਾਂ ਆਪਣਾ ਫਿਕਰ ਪੈ ਜਾਂਦਾ ਨਾ, ਹੁਣ ਕਿਤੇ ਸਾਡਾ ਨਾਂ ਨਾ ਲੈ ਦੇਵੇ ਕੋਈ।
ਨਾ ਲਓ, ਲੈਣਾ ਪਊਗਾ ਸਰ, ਲੈਣਾ ਪਊਗਾ, ਮੈਂ ਲਊਂਗਾ, ਹੋਰ ਨਹੀਂ ਕੋਈ ਲਊਗਾ ਤਾਂ ਮੈਂ ਲੈ ਦੂੰਗਾ ਹੈਗਾ। ਇਹ ਮੈਂ ਤੁਹਾਨੂੰ ਪਬਲਿਕ ਦੇ ਵਿੱਚ ਕਹਿ ਰਿਹਾ ਹੈਗਾ ਵੀ ਮੈਨੂੰ ਪਤਾ ਚੱਲੇ, ਮੈਂ ਲਊਂਗਾ ਹੈਗਾ ਲੋਕਾਂ ਦੇ ਵਾਸਤੇ, ਕੌਮ ਦੇ ਵਾਸਤੇ।
ਹੂੰ।
ਮੈਂ ਇਹਨਾਂ ਲੋਕਾਂ ਦਾ ਜਿਹੜਾ ਬੰਦਾ ਇਹੋ ਜਿਹਾ ਕੋਈ ਗਲਤ ਕੰਮ ਕਰਦਾ ਹੈਗਾ, ਜਿਹੜਾ ਕੋਈ ਇਹੋ ਜਿਹੇ ਗੰਦ ਪਾਉਂਦਾ, ਜਿਹੜਾ ਕੌਮ ਦੇ ਲਈ ਹਾਨੀਕਾਰਕ ਹੈ ਬੰਦਾ, ਉਹ ਕਿਸੇ ਦਾ ਸਾਲਾ ਨਹੀਂ ਲੱਗਦਾ ਹੈਗਾ, ਉਹਦਾ ਨਾਂ ਲਓ ਹੈਗੋ, ਸ਼ਰੇਆਮ ਲਓ ਹੈਗੋ, ਕਿਸੇ ਤੋਂ ਕੋਈ ਡਰਨ ਦੀ ਜ਼ਰੂਰਤ ਨਹੀਂ ਹੈਗੀ। ਜੇ ਤੁਸੀਂ ਨਹੀਂ ਬੋਲੋਗੇ ਹੈਗੇ, ਤੁਹਾਡੇ ਬਿਹਾਰ ਤੇ ਆ ਕੇ ਕੋਈ ਪਾਕਿਸਤਾਨ ਤੋਂ ਨਹੀਂ ਬੋਲੂਗਾ ਹੈਗਾ।
ਨਹੀਂ ਜੀ, ਨਾਲੇ
ਇਹ ਜਿਹੜੀਆਂ ਪੁਰਾਣੀਆਂ ਗੱਲਾਂ ਹੈਗੀਆਂ ਸੀ ਛੱਡੋ ਪਰਾਂ, ਅਸੀਂ ਮਿੱਟੀ ਪਾਓ ਜੀ, ਅਸੀਂ ਨੇ ਕੀ ਲੈਣਾ ਹੈਗਾ, ਆਪਾਂ ਨੇ ਕੀ ਲੈਣਾ ਹੈਗਾ, ਚਲੋ ਆਪਾਂ ਇਹ ਤਾਂ ਇੱਦਾਂ ਹੀ ਚੱਲਦਾ ਸੀ, ਪਹਿਲਾਂ ਵੀ ਚੱਲਦਾ ਸੀ। ਨਹੀਂ, ਇਹ ਕਰਨਾ ਪਊਗਾ ਹੈਗਾ। ਇਹਨਾਂ ਮੁਲਕਾਂ ਦੇ ਵਿੱਚ ਜੇ ਤੁਸੀਂ ਆਪਣੀ ਫਿਊਚਰ ਜਨਰੇਸ਼ਨ ਵਾਸਤੇ ਥੋੜੀ ਮੋਟੀ ਕੁਛ ਕਰ ਸਕਦੇ ਹੈਗੇ ਹੋ, ਜੋ ਤੁਹਾਡੇ ਮਰਨ ਤੋਂ ਪਹਿਲਾਂ ਤੁਸੀਂ ਕੋਈ ਫਾਇਦਾ ਕਰ ਸਕਦੇ ਹੈਗੇ ਹੋ ਨਾ, ਆਹ ਜਿਹੜੇ ਇੱਥੇ ਅਨਸਰ ਤੁਰੇ ਫਿਰਦੇ ਹੈਗੇ ਨੇ, ਜਿਹੜੇ ਕ੍ਰਿਮੀਨਲ ਐਲੀਮੈਂਟ, ਜਿਹੜੇ ਗੁੰਡੇ ਗੁਰਦੁਆਰਿਆਂ 'ਚ ਹੈਗੇ ਨੇ, ਇਹਨਾਂ ਤੋਂ ਸਫਾਇਆ ਕਰਵਾ ਦਿਓ, ਇਹਨਾਂ ਨੂੰ ਕੱਢੋ।
ਇਹਨਾਂ ਨੂੰ ਕੱਢਣ ਵਾਸਤੇ ਕਿਸੇ ਨੂੰ ਕਿਸੇ ਦਾ ਨਾਂ ਲੈਣਾ ਪੈਂਦਾ ਹੈਗਾ। ਅਥਾਰਟੀ ਦੇ ਕੋਲੇ ਜਾਓ, ਜੇਕਰ ਤੁਹਾਨੂੰ ਕੋਈ ਥ੍ਰੈਟ ਕਰਦਾ ਹੈਗਾ, ਕੋਈ ਤੁਹਾਨੂੰ ਕੋਈ ਪ੍ਰੋਬਲਮ ਕਰਦਾ ਹੈਗਾ, ਤੇ ਮੇਰਾ ਨੰਬਰ ਤਾਂ ਪਬਲਿਕ ਡੋਮੇਨ ਦੇ ਵਿੱਚ ਪਿਆ ਹੈਗਾ ਨਾ, ਲੋਕਾਂ ਕੋਲੇ ਪਿਆ ਹੈਗਾ, ਮੈਨੂੰ ਦੱਸੋ। ਇਹਨਾਂ ਦੀ ਸਾਰਿਆਂ ਦੀ ਇਹਨਾਂ ਦੀ ਜਿਹੜੀ ਹੈਗੀ ਹੈ ਚਿੱਠੇ ਇਹਨਾਂ ਦੇ ਖੋਲ੍ਹਣੇ ਚਾਹੀਦੇ ਹੈਗੇ ਨੇ, FBI ਕੋਲੇ ਖੋਲ੍ਹਣੇ ਚਾਹੀਦੇ ਹੈਗੇ ਨੇ, ਬਾਕੀ ਅਥਾਰਟੀਆਂ ਕੋਲੇ ਖੋਲ੍ਹਣੇ ਚਾਹੀਦੇ ਨੇ, ਔਰ ਖੁੱਲ੍ਹ ਰਹੇ ਹੈਗੇ ਨੇ, ਹੌਲੀ ਹੌਲੀ ਖੁੱਲਣਗੇ। ਤੁਸੀਂ ਦੇਖੋ, ਜਿਹੜੀ ਆਪਾਂ ਪਹਿਲਾਂ ਵੀ ਗੱਲਾਂ ਕਰਦੇ ਹੈਗੇ ਸੀ ਵੀ ਇਹ ਟਾਈਮ ਆਊਗਾ, ਉਹ ਟਾਈਮ ਆ ਗਿਆ ਹੈਗਾ। ਔਰ ਲੋਕਾਂ ਨੂੰ ਬੋਲਣਾ ਪਊਗਾ ਹੈਗਾ, ਔਰ ਲੋਕੀ ਬੋਲਣਗੇ, ਪਰ ਹੌਲੀ ਹੌਲੀ ਬੋਲਣਗੇ।
ਨਹੀਂ ਹੋਊਗਾ ਜੀ, ਹੋਊ।
ਚੱਕਰ ਹੁੰਦਾ ਨਾ ਵੀ ਆਪਾਂ ਨੂੰ ਇਹ ਹੁੰਦਾ ਵੀ ਭੇਡਾਂ ਵਾਂਗੂ ਬੈਠ ਜਾਓ ਜੀ, ਆਪਾਂ ਨੇ ਕੀ ਲੈਣਾ, ਛੱਡੋ ਪਰਾਂ ਜੀ, ਇੱਕ ਦੂਜੇ ਨੂੰ ਕਹਿ ਦਿੱਤਾ, ਉਹ ਤੋਂ ਕਹਾ ਦਿੱਤਾ ਵੀ ਉਹ ਦੇਖੋ ਤੂੰ ਉੱਚਾ ਬੋਲਦਾ ਯਾਰ, ਰਹਿਣ ਦੇ। ਹੁਣ ਤੁਹਾਡੇ ਪ੍ਰੋਗਰਾਮ ਤੇ ਜਾਣ ਤੋਂ ਬਾਅਦ ਪਿਛਲੇ ਹਫ਼ਤੇ ਮੈਂ ਜਿਹੜੀ ਗੱਲ ਕਰੀ ਹੈਗੀ ਸੀ, ਮੈਨੂੰ ਬੜੇ ਕਾਲਾਂ ਆਈ ਹੈਗੇ ਵੀ ਚਹਿਲ ਸਾਹਿਬ ਤੁਸੀਂ ਇੰਨਾ ਰੁੱਖਾ ਬੋਲਦੇ ਹੈਗੇ ਹੋ। ਮੈਨੂੰ ਇਹ ਦੱਸੋ ਜੀ ਮੈਂ ਉਹਦੇ ਚ ਰੁੱਖਾ ਕੀ ਬੋਲਿਆ ਹੈਗਾ? ਜੇ ਕਿਸੇ ਨੂੰ ਮੈਂ ਕੰਜਰ ਕਹਿ ਦਿੱਤਾ ਹੈਗਾ, ਉਹ ਜਿਹੜਾ ਬੰਦਾ ਕੰਜਰ ਹੈਗਾ ਉਹਨੂੰ ਕੰਜਰ ਕਹਿ ਦਿੱਤਾ ਹੈਗਾ, ਉਹਦੇ ਚ ਕੀ ਰੁੱਖਾ ਹੈਗਾ? ਜਿਹੜਾ ਇਹੋ ਜਿਹੀ ਕ੍ਰਿਮੀਨਲ ਐਲੀਮੈਂਟ ਕਹਿੰਦਾ ਹੈਗਾ, ਜੇ ਉਹਨੂੰ ਸਾਲਾ ਕਹਿ ਦਿੱਤਾ ਹੈਗਾ ਤੇ ਮੈਂ ਕੀ ਮਾੜਾ ਕਹਿ ਦਿੱਤਾ ਹੈਗਾ? ਉਹ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਨਹੀਂ ਬਖਸ਼ਦੇ ਹੈਗੇ। ਜੋ ਕੁਛ ਉਹ ਕਰਤੂਤਾਂ ਕਰ ਰਹੇ ਹੈਗੇ ਨੇ, ਇਹਦਾ ਮਤਲਬ ਤੁਸੀਂ ਉਹਨਾਂ ਦੇ ਲਈ, ਉਹਨਾਂ ਦੇ ਕੋਲੇ ਲਾਇਸੈਂਸ ਹੈਗੇ ਨੇ ਔਰ ਤੁਸੀਂ ਇੱਥੇ ਕੋਈ ਆਵਾਜ਼ ਵੀ ਨਹੀਂ ਉਹ ਕਰ ਸਕਦੇ ਹੈਗੇ। ਲਾਹਨਤ ਹੈ ਤੁਹਾਡੇ ਇਹੋ ਜਿਹੇ ਪੰਜਾਬੀਆਂ ਜੱਟਾਂ ਦੇ ਲਈ, ਜਿਹੜੀ ਜਿਹੜੀ ਤੁਸੀਂ ਤੁਹਾਡੇ ਸਾਹਮਣੇ ਸਾਰਾ ਕੁਝ ਹੋ ਰਿਹਾ ਹੈਗਾ, ਫਿਰ ਤੁਸੀਂ ਕਹੋਗੇ ਜੀ ਉਹ ਪੁਰਾਣੇ ਜ਼ਮਾਨੇ ਦੇ ਵਿੱਚ ਮੁਗਲਾਂ ਨੇ ਐਂ ਕਰਿਆ ਜੀ, ਗੁਰੂ ਸਾਹਿਬ ਵੇਲੇ ਏਦਾਂ ਹੋਇਆ, ਸਾਡੇ ਯੋਧੇ ਹੁੰਦੇ ਹੈਗੇ ਸੀ। ਉਹ ਤੁਹਾਡੇ ਸਾਹਮਣੇ ਸਾਰਾ ਕੁਝ ਹੋ ਰਿਹਾ ਹੈਗਾ, ਕਿਹਨੂੰ ਕਿਹਨੂੰ ਜਾ ਕੇ ਕਿੱਦਾਂ ਜਸਟੀਫਾਈ ਕਰੋਗੇ ਹੈਗੇ? ਫਿਰ ਉੱਥੇ ਛੱਡ ਕੇ ਉੱਥੇ ਜਿਨ੍ਹਾਂ ਨੂੰ ਮਾੜਾ ਮੋਟਾ ਅੱਜ ਕੱਲ੍ਹ ਇੱਥੇ ਬੜੇ ਵੱਡੇ ਜਥੇਦਾਰ ਬਣੇ ਫਿਰਦੇ ਹੈਗੇ ਨੇ ਖਾਲਿਸਤਾਨ ਦੇ, ਵੀ ਸਾਲੇ ਜੇ ਤੁਹਾਨੂੰ ਇੰਨੀ ਚਾਅ ਹੈਗਾ ਸੀ ਖਾਲਿਸਤਾਨ ਲੈਣ ਦਾ, ਤੁਸੀਂ ਉੱਥੇ ਜਦੋਂ ਇੱਥੋਂ ਭੱਜ ਕੇ ਇੱਥੇ ਕਿਉਂ ਆਏ ਹੈਗੇ ਹੋ? ਤੁਹਾਡੇ ਤਾਂ ਚਲੋ ਕੇਸ ਵੀ ਨਹੀਂ ਹੈਗਾ ਸੀ ਕੋਈ, ਜੇ ਕੇਸ ਹੈਗਾ ਸੀ ਲੜ ਕੇ ਤੁਸੀਂ ਉੱਥੇ ਰਹੋ, ਲੋਕੀ ਹੋਰ ਵੀ ਤਾਂ ਰਹਿੰਦੇ ਹੈਗੇ ਨੇ।
ਨਹੀਂ, ਹੁਣ ਚੱਲ ਜਾਣ, ਹੁਣ ਵੀ ਹੁਣੇ ਹੀ ਦਿਖਾ ਦੇਣ ਤਾਂ ਵੀ ਭਾਈ ਸਾਨੂੰ ਉਦੋਂ ਪਤਾ ਨਹੀਂ ਸੀ, ਹੁਣ ਸਾਨੂੰ ਪਤਾ ਲੱਗ ਗਿਆ, ਅਸੀਂ ਛੱਡ ਕੇ ਚੱਲੇ ਆ।
ਮੈਂ ਹਰਨੇਕ ਭਾਜੀ ਤੁਹਾਨੂੰ ਤੁਹਾਡੇ ਪਬਲਿਕ ਡੋਮੇਨ ਦੇ ਵਿੱਚ ਗੱਲ ਕਹਿਣਾ ਹੈਗਾ, ਯਾਦ ਰੱਖਿਓ, ਸਾਰੇ ਤੁਹਾਡੇ ਸਰੋਤੇ ਯਾਦ ਰੱਖਣ। ਅਗਲਾ ਜਿਹੜਾ ਅੰਮ੍ਰਿਤਪਾਲ 2.0 ਜਿਹੜਾ ਹੈਗਾ ਅਮਰੀਕਾ ਦੇ ਵਿੱਚ, ਉਹ ਬੰਦਾ ਤਿਆਰ ਹੋ ਰਿਹਾ ਹੈਗਾ,
ਹੂੰ
ਉਹ ਤਿਆਰ ਹੋ ਰਿਹਾ, ਉਹ ਜਾਊਗਾ। ਸਭ ਤੋਂ ਵੱਡਾ ਰੌਲਾ ਪਾ ਰਿਹਾ ਹੈਗਾ ਸਟੇਜਾਂ ਤੇ ਖੜ ਕੇ, ਵੱਡੀ ਹੁਣ ਖੁੱਲੀ ਦਾੜੀ ਕਰ ਲਈ ਹੈਗੀ, ਉਹ ਕਰਦਾ ਵੱਡੀ ਵੱਡੀ ਕਰਦਾ ਹੈਗਾ, ਔਰ ਇਹਨਾਂ ਨੂੰ ਸਾਰਿਆਂ ਨੂੰ ਮਾਂਜ ਕੇ ਜਾਊਗਾ ਹੈਗਾ। ਤੁਸੀਂ ਯਾਦ ਰੱਖਿਓ ਇਹ ਗੱਲ, ਜਿਹੜੀ 2.0 ਜਿਹੜਾ ਹੈਗਾ ਨਾ, ਉਹ ਅੰਮ੍ਰਿਤਪਾਲ ਸ਼ੁਰੂਆਤ ਹੋ ਗਈ।
ਹੂੰ
ਉਹ ਦੁਬਈ ਵਾਲਾ ਕਹਿੰਦੇ ਇੰਨਾ ਜ਼ਿਆਦਾ ਇਫੈਕਟਿਵ ਨਹੀਂ ਹੈਗਾ ਸੀ, ਉਹਨੇ ਅਮਰੀਕਾ ਤੋਂ ਲੈ ਕੇ ਆਉਣਾ ਹੈਗਾ ਤਿਆਰ ਕਰਕੇ ਆ ਭੇਜਤਾ ਉਹਨੂੰ, ਹੱਥੋਂ ਹੱਥੀ ਚੁੱਕੀ ਫਿਰਦੇ ਹੈਗੇ ਨੇ, ਪਤਾ ਨਹੀਂ ਕੀ ਸਾਨੂੰ ਲੱਭ ਗਿਆ ਹੈਗਾ ਕੀ ਹੈਗਾ। 2 ਟਕੇ ਦੇ ਬੰਦੇ ਹੁੰਦੇ ਹੈਗੇ ਨੇ, ਉਹਨਾਂ ਨੂੰ ਐਵੇਂ ਤੁਸੀਂ ਸਿਰ ਚੜਾ ਲਿਆ ਜੀ, ਇਹ ਸਾਡਾ ਖਾਲਿਸਤਾਨ ਦੀ ਗੱਲ ਕਰਦਾ ਜੀ, ਅਸੀਂ ਐਂ ਕਰ ਦਾਂਗੇ, ਮੋਦੀ ਠੋਕ ਦਾਂਗੇ, ਫਲਾਨਾ ਜੀ, ਉਹ ਹਿੰਦੂਆਂ ਨੇ ਐਂ ਕਰਤਾ, ਵਾਹ ਕਰ ਦਿੱਤਾ ਹੈਗਾ। ਬਸ ਤੁਸੀਂ ਉਹਨੂੰ ਇਮੋਸ਼ਨਲ ਕਰਕੇ ਆਹ ਤੁਸੀਂ ਦੇਖੋ, ਆਹ ਤੁਸੀਂ ਇੱਥੇ ਥੋੜੀ ਦੇਰ ਬਾਅਦ ਬੰਦਾ ਜਾਊਗਾ, ਉੱਥੇ ਗ੍ਰਿਫਤਾਰ ਹੋਊਗਾ, ਉਸ ਤੋਂ ਬਾਅਦ ਇਲੈਕਸ਼ਨ ਦੇ ਵਿੱਚ ਉਹਨੂੰ ਐਮਪੀ ਬਣ ਜਾਣਗੇ, ਚਲੋ ਠੀਕ ਹੈ ਜੀ, ਕੰਮ ਹੋ ਗਿਆ ਹੈਗਾ।
ਆਹੋ,
ਆਹ ਤੁਹਾਡੇ ਸਾਹਮਣੇ।
ਤਾਂ ਹੋਊਗਾ ਜਿਹੜੀਆਂ ਭੇਡਾਂ ਉਹਦੇ ਆਲੇ ਦੁਆਲੇ ਤੁਰੀਆਂ ਫਿਰਦੀਆਂ ਹੈਗੀਆਂ ਨੇ ਨਾ। ਔਰ ਉਹ ਤੁਸੀਂ ਦੇਖੋ ਹੁਣ ਫੇਰ ਕਹਿਣਗੇ ਸਾਨੂੰ ਤਾਂ ਪਤਾ ਹੀ ਨਹੀਂ ਚੱਲਿਆ ਜੀ, ਉਹ ਫਿਰ ਗਦਾਰ ਹੈਗਾ। ਮੈਂ ਤਾਂ ਕਹਿੰਦਾ ਸਭ ਤੋਂ ਵੱਡੇ ਗਦਾਰ ਉਹ ਨੇ ਜਿਹੜੇ ਉਹਨੂੰ ਲਈ ਫਿਰਦੇ ਹੈਗੇ ਨੇ ਸਟੇਜਾਂ ਦੇ ਉੱਤੇ ਅੱਜ ਕੱਲ੍ਹ। ਜਿਹੜਾ ਬੰਦਾ ਗੁਰੂ ਸਾਹਿਬ ਦੀ ਸਟੇਜ ਦੇ ਉੱਤੇ ਇਹੋ ਜਿਹੇ ਕ੍ਰਿਮੀਨਲ ਐਲੀਮੈਂਟਾਂ ਨੂੰ ਲੈ ਕੇ ਜਾਂਦਾ ਹੈਗਾ, ਪੰਥ ਦਾ ਸਭ ਤੋਂ ਵੱਡਾ ਗਦਾਰ ਹੈਗਾ। ਮੈਂ ਕਹਿੰਦਾ ਏਜੰਸੀਆਂ ਦੇ ਸਭ ਤੋਂ ਵੱਡੇ ਵੱਡੇ ਬੰਦੇ ਉਹ ਹੈਗੇ ਨੇ। ਹੋਰ ਕੋਈ ਬੰਦਾ ਬੋਲੂਗਾ ਉਹ ਇਹ ਜੀ ਏਜੰਸੀਆਂ ਦਾ ਬੰਦਾ ਜੀ ਫਲਾਨਾ। ਹੁਣ ਉਹ ਦੇਖੋ ਜਿਹੜੇ ਬੰਦੇ ਫੜੇ ਗਏ ਹੈਗੇ ਸੀਗੇ, ਉਹਨਾਂ ਦੇ ਵਿੱਚੋਂ ਜਦੋਂ ਕਿਸੇ ਬੰਦੇ ਨੇ ਉੱਥੇ ਆਵਾਜ਼ ਚੁੱਕੀ ਹੈਗੀ ਵੀ ਹਾਂ ਤੁਸੀਂ ਉਹਨਾਂ ਨੂੰ ਸਟੇਜ ਤੇ ਕਿਉਂ ਚੜਾਇਆ ਹੈਗਾ, ਉਹ ਫਿਰ ਉੱਥੇ ਉਹਨਾਂ ਨੇ ਵਿਆਹ ਉਹ ਜਸਟੀਫਾਈ ਕਰਦੇ ਹੈਗੇ ਨੇ, ਹਾਂ ਜੀ ਸਾਨੂੰ ਤਾਂ ਪਤਾ ਨਹੀਂ ਚੱਲਿਆ ਹੈਗਾ ਸੀ ਉਹਦੀ ਬੈਕਗ੍ਰਾਉਂਡ ਦਾ, ਜਦੋਂ ਸਾਨੂੰ ਪਤਾ ਚੱਲਿਆ ਹੈਗਾ ਇਨਵੈਸਟੀਗੇਸ਼ਨ ਕਰੀ ਹੈਗੀ ਅਸੀਂ ਕਿਨਾਰਾ ਕਰਤਾ। ਵੀ ਭਾਈ ਕਿਨਾਰਾ ਕਰਕੇ 4 ਮਹੀਨੇ ਹੋ ਗਏ, ਉਦੋਂ ਤੱਕ ਤਾਂ ਤੁਸੀਂ ਰੌਲਾ ਨਹੀਂ ਪਾਇਆ। ਉਹ ਤਾਂ ਹਰ ਰੋਜ਼ ਸਵੇਰੇ ਸ਼ਾਮੀ ਤੁਸੀਂ ਉਹ ਤੋਂ ਵੱਡੀਆਂ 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 ਯੂਐਨ ਦੀਆਂ ਗੱਲਾਂ ਕਰਦੇ ਹੈਗੇ, ਔਰ ਉਦੋਂ ਤੁਸੀਂ ਜਸਟੀਫਾਈ ਨਹੀਂ ਕਰਿਆ।
ਨਹੀਂ ਨਹੀਂ,
ਤੁਹਾਨੂੰ ਜਸਟੀਫਾਈ ਕਰਨ ਤੋਂ ਉਸ ਬੰਦੇ ਨੂੰ ਐਕਸਪੋਜ਼ ਕਰੋ, ਫਿਰ ਇਮੀਡੀਏਟਲੀ ਉਹ ਤੇ ਇਲਜ਼ਾਮ ਲਾਤਾ ਇਹ ਏਜੰਸੀਆਂ ਦੇ ਬੰਦੇ ਹੈਗੇ ਨੇ। ਆਹੀ ਤਾਂ ਪੰਗਾ ਹੈ, ਬਸ ਸਿੰਪਲ ਹੈਗਾ।
ਬਸ ਜਦੋਂ ਕੋ ਫੜਿਆ ਜਾਂਦਾ ਨਾ ਫੇਰ ਏਜੰਸੀਆਂ ਨਾਲ ਜੋੜਦੇ, ਜਦੋਂ ਫੜਿਆ ਜਾਂਦਾ, ਜਦੋਂ ਫੜ ਹੋ ਜਾਂਦੀ ਆ।
ਉਹ ਜਿੱਦੇ ਤੁਹਾਡੇ ਬਿਹਾਫ ਦੇ ਉੱਤੇ ਲੋਕਾਂ ਨੂੰ ਡਰਾ ਰਿਹਾ ਹੈਗਾ, ਉਦੋਂ ਤਾਂ ਉਹ ਤੁਹਾਡਾ ਹਾਮੀ ਹੈਗਾ, ਉਹ ਪੰਥ ਦਾ ਵੱਡਾ ਜਥੇਦਾਰ ਹੈਗਾ, ਪੰਥ ਦਾ ਇੱਕ ਯੋਧਾ ਹੈਗਾ, ਠੀਕ ਹੈ ਨਾ ਜੀ।
ਆਹ ਵਾਹ
ਜਿੱਦੇ ਤੁਹਾਨੂੰ ਲੱਗਿਆ ਹੈਗਾ ਵੀ ਹੁਣ ਅਸੀਂ ਫਸ ਰਹੇ ਹੈਗੇ ਆ, ਨਾਲ ਦੀ ਨਾਲ ਉਹ ਏਜੰਸੀਆਂ ਦੇ, ਇੰਡੀਆ ਏਜੰਸੀਆਂ ਦਾ।
ਵਾਹ।
ਮੈਂ ਤਾਂ ਇੰਡੀਆ ਦੀ ਏਜੰਸੀਆਂ ਨੂੰ ਉਹ ਕਹਿਣਾ ਹੈਗਾ ਵੀ ਸਾਲਾ ਇੰਨੇ ਇੰਨੇ ਜਿਹੜੇ ਜਿਹੜੇ ਹਿਸਾਬ ਨਾਲ ਤੁਹਾਡੇ ਬੰਦੇ ਹੈਗੇ ਨੇ, ਲੋਕਾਂ ਨੂੰ ਤਾਂ ਸਾਰੀ ਦੁਨੀਆ ਨੂੰ ਤੁਹਾਡੇ ਤੋਂ ਡਰਨਾ ਚਾਹੀਦਾ ਹੈਗਾ, ਸਾਰੇ ਤਾਂ ਪੰਜਾਬੀ ਤੁਹਾਡੇ ਹੈਗੇ ਨੇ।
ਆਹ ਨਾਲੇ ਐਡੇ ਵਿਹਲੇ ਆ ਇੰਡੀਆ ਏਜੰਸੀ ਵਾਲੇ ਉਹ ਵੀ ਤੁਸੀਂ ਇੱਦਾਂ ਇਸ ਪੱਧਰ ਤੇ ਇਦਾਂ ਦੇ ਨਿਕੰਮਿਆਂ ਨੂੰ ਖਰੀਦਣ ਲੱਗੇ ਹੋ ਜਾਣੀ ਤਾਂ ਅਸੀਂ ਆਹੀ ਕੰਮ ਰਹਿ ਗਿਆ ਤੁਹਾਨੂੰ।
ਭਾਜੀ ਹੁਣ ਕਿੰਨੀ ਦੇਰ ਹੋ ਗਈ ਮੇਰੇ ਤੇ ਕੋਈ ਇਲਜ਼ਾਮ ਨਹੀਂ ਲਾਉਂਦਾ ਹੈਗਾ ਵੀ ਏਜੰਸੀਆਂ ਦਾ ਬੰਦਾ ਹੈਗਾ। ਹੁਣ ਕਹਿ ਕੇ ਕਹਿੰਦਾ ਥੱਕ ਗਏ ਹੈਗੇ, ਉਹ ਕਹਿਣਗੇ ਵੀ ਹਾਂ ਇਹ ਬੰਦੇ ਤੇ ਜਿਹੜੇ ਕਿਸੇ ਬੰਦੇ ਨੂੰ ਡਰਾਉਣਾ ਹੋਵੇ ਜਾਂ ਕਿਨਾਰਾ ਕਰਨਾ ਹੋਵੇ ਜਾਂ ਕਿਸੇ ਬੰਦੇ ਤੇ ਚਿੱਕੜ ਛੋੜਨਾ ਹੋਵੇ, ਹਾਂਜੀ ਉਹ ਏਜੰਸੀਆਂ ਦਾ ਬੰਦਾ ਜੀ, ਫਲਾਨਾ ਏਜੰਸੀਆਂ ਦਾ ਬੰਦਾ ਹੈਗਾ।
ਨਾ
ਇਹ ਘਟੀਆ ਇਹਨਾਂ ਦੀਆਂ ਗੱਲਾਂ ਹੈਗੀਆਂ ਨੇ, ਸਾਲੇ ਇਕੱਠੇ ਹੋ ਕੇ ਇੱਥੇ ਬਣੇ ਸੂਰਮੇ ਬਣੇ ਫਿਰਦੇ ਹੈਗੇ ਨੇ, ਐਂ ਕਰਾਂਗੇ ਵਾਹ ਕਰਾਂਗੇ ਜੀ ਅਸੀਂ ਖਾਲਿਸਤਾਨ ਲੈਣਾ ਹੈ। ਅਪਾਰਟਮੈਂਟ ਉੱਥੇ ਜਾ ਕੇ ਲੈ ਨਹੀਂ ਸਕਦੇ ਹੈਗੇ, ਕਰਨਾ ਇਹਨਾਂ ਨੇ ਉੱਥੇ ਲੈਣਾ ਹੈਗਾ ਖਾਲਿਸਤਾਨ ਦੀ ਗੱਲਾਂ ਕਰਨੇ, ਜਵਾਕਾਂ ਦੇ ਪੁੱਤ ਮਰਵਾਉਣੇ ਹੈਗੇ ਨੇ ਇਹਨਾਂ ਨੇ, ਜਿਹੜੇ ਹਿਸਾਬ ਨਾਲ ਉਹ ਕਰੀ ਹੈਗੇ।
ਨਾ ਨਾ, ਪੈਸੇ ਉਹ ਤਾਂ ਜੀ ਪੈਸੇ ਇਕੱਠੇ ਕਰਨ ਲਈ, ਆਪਣੀ ਮਸ਼ਹੂਰੀ ਲਈ, ਤੁਹਾਡੇ ਜਿਹੜੇ ਰਿਫਿਊਜੀ ਕੇਸ ਲੱਗਦੇ ਆ ਅਮਰੀਕਾ 'ਚ, ਉਹਦੇ ਲਈ ਗਰਾਊਂਡ ਚਾਹੀਦੀ ਆ ਇਹਨਾਂ ਨੂੰ ਬਸ।
ਬਸ ਜੀ ਗਰਾਊਂਡ ਉਹਨਾਂ ਦੇ ਕੋਲੇ ਤਾਂ ਬਹੁਤ ਸੋਹਣਾ ਇੱਕ ਪਲੇਟਫਾਰਮ ਹੈਗਾ ਨਾ ਜੀ। ਹੁਣ ਇਹ ਪਲੇਟਫਾਰਮ ਤੁਸੀਂ ਦੇਖੋ ਜਿਹੜੇ ਹਿਸਾਬ ਨਾਲ ਹੁਣ ਦੇਖੋ ਜਦੋਂ ਖੁਦ ਉਧੜਦੀ ਹੈਗੀ ਹੈ ਨਾ, ਉਹ ਉਹਦੇ ਵਿੱਚੋਂ ਕੀ ਨਿਕਲਦਾ ਹੈਗਾ, ਲੀਰਾਂ ਹੁਣ ਨਿਕਲ ਰਹੀਆਂ ਹੈਗੀਆਂ ਨੇ। ਪਹਿਲੀ ਗੱਲ ਤਾਂ ਜਿਹੜੇ ਬੰਦਿਆਂ ਨੇ ਇਹਨਾਂ ਦੇ ਕੇਸ ਕਰੇ ਹੈਗੇ ਸੀ ਇੱਥੋਂ, ਇੱਕ ਇੱਕ ਬੰਦੇ ਨੇ ਉਹੀ ਸੇਮ।